ਉਹ ਵਿਅਕਤੀ ਨੂੰ ਕਿਹੜੀਆਂ-ਕਿਹੜੀਆਂ ਸਹੂਲਤਾਂ ਮਿਲਦੀਆਂ ਜਿਸ ਵਿਅਕਤੀ ਨੂੰ ਭਾਰਤ ਰਤਨ ਅਵਾਰਡ ਮਿਲਦਾ ਹੈ? ਇਹਦੇ ਨਾਲ ਕੋਈ ਧਨ ਰਾਸ਼ੀ ਤਾਂ ਨਹੀਂ ਮਿਲਦੀ, ਪਰ ਸਰਕਾਰੀ ਮਹਿਕਮੇ ਸਹੂਲਤਾਂ ਜ਼ਰੂਰ ਦਿੰਦੇ ਨੇ, ਜਿਵੇਂ ਏਅਰ ਇੰਡੀਆ ਰੇਲਵੇ ਦਾ ਏ ਕਲਾਸ ਫ੍ਰੀ ਸਫ਼ਰ, ਸਰਕਾਰੀ ਪ੍ਰੋਗਰਾਮਾਂ ਲਈ ਸੱਦਾ ਪੱਤਰ, ਸੰਸਦ ਵਿੱਚ ਬੈਠਣ ਦੀ ਇਜਾਜ਼ਤ। ਸਫ਼ਰ ਕਰਦੇ ਸਮੇਂ ਰਾਜ ਮਹਿਮਾਨਾਂ ਦੀ ਤਰ੍ਹਾਂ ਵਿਵਹਾਰ ਕੀਤਾ ਜਾਂਦਾ ਹੈ, ਜਿਵੇਂ ਰਾਸ਼ਟਰਪਤੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਤੇ ਗਵਰਨਰ ਵਗੈਰਾ ਦਾ ਹੁੰਦਾ ਹੈ। ਦਰਅਸਲ ਭਾਰਤ ਰਤਨ ਅਵਾਰਡ ਦੇਸ਼ ਦਾ ਸਰਵਉੱਚ ਨਾਗਰਿਕ ਸਨਮਾਨ ਹੁੰਦਾ ਹੈ। ਦੇਸ਼ ਦਾ ਨਾਮ ਰੋਸ਼ਨ ਅਤੇ ਸੇਵਾ ਕਰਨ ਵਾਲਿਆਂ ਨੂੰ ਦਿੱਤਾ ਜਾਂਦਾ ਹੈ, ਫਿਰ ਉਹ ਚਾਹੇ ਰਾਜਨੀਤੀ, ਕਲਾ, ਸਾਹਿਤ, ਵਿਗਿਆਨ, ਖੇਡਾਂ ਤੇ ਇਹੋ ਜਿਹੇ ਕਿਸੇ ਵੀ ਖੇਤਰ ਨਾਲ ਜੁੜੇ ਹੋਣ। ਜੇਕਰ ਕਿਸੇ ਵਿਅਕਤੀ ਨੂੰ ਭਾਰਤ ਰਤਨ ਅਵਾਰਡ ਦੇਣਾ ਹੋਵੇ ਤਾਂ ਬਿਨਾਂ ਕਿਸੇ ਜਾਤੀ, ਪੇਸ਼ੇ, ਅਹੁਦੇ ਤੇ ਲਿੰਗ ਭੇਦਭਾਵ ਕੀਤੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਨੂੰ ਸਿਫਾਰਸ਼ ਕਰਦਾ ਹੈ। ਇਸ ਦੀ ਸ਼ੁਰੂਆਤ ਦੋ ਜਨਵਰੀ ਉੱਨੀ ਸੌ ਚੁਰੰਜਾ ਵਿੱਚ ਡਾਕਟਰ ਰਜਿੰਦਰ ਪ੍ਰਸਾਦ ਦੁਆਰਾ ਕੀਤੀ ਗਈ ਸੀ। ਹੁਣ ਤੱਕ ਤਰਵੰਜਾ ਲੋਕਾਂ ਨੂੰ ਭਾਰਤ ਰਤਨ ਅਵਾਰਡ ਮਿਲ ਚੁੱਕਿਆ ਹੈ। ਇਹ ਇੱਕ ਸਾਲ ਦੇ ਵਿੱਚ ਤਿੰਨ ਲੋਕਾਂ ਨੂੰ ਹੀ ਦਿੱਤਾ ਜਾਂਦਾ ਹੈ, ਜ਼ਰੂਰੀ ਨਹੀਂ ਕਿ ਹਰ ਸਾਲ ਦਿੱਤਾ ਜਾਵੇ। ਤੁਹਾਡੇ ਘਰਾਂ ਵਿੱਚ ਐਲ ਈ ਡੀ ਜਾਂ ਇਸ ਤਰ੍ਹਾਂ ਦੇ ਟਿਊਬਲਾਈਟ ਬਲਬ ਤਾਂ ਜ਼ਰੂਰ ਲੱਗੇ ਹੋਣਗੇ, ਜੋ ਕਾਫੀ ਸਮੇਂ ਤੱਕ ਚੱਲੇ ਵੀ ਜ਼ਰੂਰ ਹੋਣਗੇ। ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, ਇਹ ਬਲਬ ਇੱਕ ਸੌ ਤੇਈ ਸਾਲਾਂ ਤੋਂ ਵੀ ਜ਼ਿਆਦਾ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਹਦਾ ਨਾਮ ਗਿਨੀਜ਼ ਬੁੱਕ ਆਫ ਰਿਕਾਰਡ ਦੇ ਵਿੱਚ ਵੀ ਦਰਜ ਹੈ, ਕਿਉਂਕਿ ਇਹ ਦੁਨੀਆ ਦਾ ਸਭ ਤੋਂ ਲੰਮੇ ਸਮੇਂ ਤੱਕ ਚੱਲਣ ਵਾਲਾ ਬਲਬ ਹੈ। ਇਹਦਾ ਨਾਮ ਸੈਂਟੀਨੀਅਮ ਲਾਈਟ ਬਲਬ ਹੈ। ਇਹ ਕੈਲੀਫੋਰਨੀਆ ਅਮਰੀਕਾ ਦੇ ਫਾਇਰ ਸਟੇਸ਼ਨ ਵਿੱਚ ਲੱਗਿਆ ਹੋਇਆ ਹੈ। ਇਹ ਉੱਨੀ ਸੌ ਇੱਕ ਵਿੱਚ ਲਗਾਇਆ ਗਿਆ ਸੀ। ਇਹ ਤੀਹ ਵਾਟ ਦਾ ਬਲਬ ਸੀ। ਹੁਣ ਇਸ ਬਲਬ ਦੀ ਰੋਸ਼ਨੀ ਮੱਧਮ ਹੋ ਚੁੱਕੀ ਹੈ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਨੂੰ ਚਾਰ ਵੱਖ-ਵੱਖ ਥਾਵਾਂ ਤੇ ਲਟਕਾਇਆ ਗਿਆ ਸੀ। ਇਹ ਬੰਦਾ ਅਜਿਹੀ ਨੌਕਰੀ ਕਰਦਾ ਜਿਸ ਵਿੱਚ ਜ਼ਿਆਦਾ ਮਿਹਨਤ ਵੀ ਨਹੀਂ ਹੁੰਦੀ ਤੇ ਕਰੋੜਾਂ ਰੁਪਏ ਸੈਲਰੀ ਮਿਲਦੀ ਹੈ। ਅਮਰੀਕਾ ਦੇ ਰਹਿਣ ਵਾਲੇ ਇਸ ਇਨਸਾਨ ਦਾ ਨਾਮ ਜੌਨ ਹੈਰੀਸਨ ਹੈ। ਜਦੋਂ ਵੀ ਕਿਸੇ ਆਈਸਕ੍ਰੀਮ ਕੰਪਨੀ ਨੇ ਆਪਣਾ ਨਵਾਂ ਫਲੇਵਰ ਲਾਂਚ ਕਰਨਾ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਇਹ ਬੰਦਾ ਟੇਸਟ ਕਰਕੇ ਦੱਸਦਾ ਹੈ ਕਿ ਇਹ ਮਾਰਕੀਟ ਵਿੱਚ ਚੱਲੇਗਾ ਜਾਂ ਨਹੀਂ। ਉਸ ਤੋਂ ਬਾਅਦ ਹੀ ਕੰਪਨੀ ਆਪਣਾ ਫਲੇਵਰ ਲਾਂਚ ਕਰਦੀ ਹੈ। ਇਹਦਾ ਦਾਦਾ ਆਈਸਕ੍ਰੀਮ ਦੀ ਫੈਕਟਰੀ ਚਲਾਉਂਦਾ ਸੀ, ਤਾਂ ਹੀ ਇਹ ਬਚਪਨ ਤੋਂ ਆਈਸਕ੍ਰੀਮ ਖਾਣ ਦਾ ਸ਼ੌਕੀਨ ਸੀ। ਉੱਨੀ ਸੌ ਛਪੰਜਾ ਵਿੱਚ ਸਭ ਤੋਂ ਪਹਿਲਾਂ ਇਹਨੇ ਇੱਕ ਆਈਸਕ੍ਰੀਮ ਕੰਪਨੀ ਨੂੰ ਜੁਆਇਨ ਕੀਤਾ। ਉੱਥੇ ਅਜਿਹੇ ਸੁਝਾਅ ਦਿੱਤੇ ਕਿ ਉਹਨਾਂ ਦੀ ਆਈਸਕ੍ਰੀਮ ਦਾ ਟੇਸਟ ਹੋਰ ਵੀ ਵੱਧ ਗਿਆ। ਪੰਜ ਘੰਟੇ ਦੀ ਸ਼ਿਫਟ ਵਿੱਚ ਸੱਠ ਅਲੱਗ-ਅਲੱਗ ਤਰ੍ਹਾਂ ਦੀਆਂ ਆਈਸਕ੍ਰੀਮਾਂ ਨੂੰ ਸੋਨੇ ਦੇ ਚਮਚੇ ਨਾਲ ਟੇਸਟ ਕਰਦਾ ਹੈ, ਕਿਉਂਕਿ ਮੰਨਿਆ ਜਾਂਦਾ ਕਿ ਆਈਸਕ੍ਰੀਮ ਦਾ ਟੇਸਟ ਪਲਾਸਟਿਕ ਦੇ ਚਮਚੇ ਨਾਲ ਵਿਗੜ ਸਕਦਾ ਹੈ। ਇਹੀ ਨੌਕਰੀ ਕਰਕੇ ਇਸਨੇ ਆਪਣੇ ਜੀਭ ਦਾ ਚੌਦਾਂ ਕਰੋੜ ਸੱਤਰ ਲੱਖ ਦਾ ਬੀਮਾ ਕਰਵਾਇਆ ਹੋਇਆ ਹੈ। ਦੋਸਤੋ, ਕਿੰਗ ਜੋਂਗ ਜਿਸ ਸਟਾਈਲ ਦੇ ਵਿੱਚ ਵਾਲ ਕਟਵਾਉਂਦਾ ਹੈ, ਜੇਕਰ ਕੋਈ ਵਿਅਕਤੀ ਉਸ ਸਟਾਈਲ ਦੇ ਵਿੱਚ ਵਾਲ ਕਟਵਾ ਲੈਂਦਾ ਹੈ ਤਾਂ ਉਸ ਨੂੰ ਫਾਂਸੀ ਦੇ ਦੇਵੇਗਾ। ਪੂਰੇ ਦੇਸ਼ ਦੇ ਵਿੱਚ ਅਠਾਰਾਂ ਹੇਅਰ ਸਟਾਈਲ ਨੇ ਤੇ ਅਠਾਰਾਂ ਹੇਅਰ ਸਟਾਈਲ ਵਿੱਚੋਂ ਹੀ ਲੋਕਾਂ ਨੂੰ ਵਾਲ ਕਟਵਾਉਣੇ ਪੈਂਦੇ ਨੇ ਤੇ ਆਪਣੀ ਮਰਜ਼ੀ ਨਾਲ ਕੋਈ ਹੋਰ ਹੇਅਰ ਸਟਾਈਲ ਨਹੀਂ ਵਰਤ ਸਕਦਾ। ਜੇਕਰ ਕਿਸੇ ਵਿਅਕਤੀ ਨੇ ਰਾਜਧਾਨੀ ਵਿੱਚ ਰਹਿਣਾ ਹੈ ਤਾਂ ਉਸ ਨੂੰ ਆਪਣੀਆਂ ਗੱਡੀਆਂ ਚਮਕਾਉਣੀਆਂ ਪੈਣਗੀਆਂ। ਥੋੜ੍ਹੀ ਵੀ ਗੱਡੀ ਗੰਦੀ ਹੋਣ ਤੇ ਉਹ ਮਰਵਾ ਦੇਵੇਗਾ। ਕੋਈ ਵੀ ਵਿਅਕਤੀ ਉੱਤਰੀ ਕੋਰੀਆ ਦੇ ਵਿੱਚ ਗਰੀਬੀ ਦੀ ਫੋਟੋ ਨਹੀਂ ਖਿੱਚ ਸਕਦਾ। ਤੁਸੀਂ ਇੰਟਰਨੈਟ ਉੱਪਰ ਪੂਰੀ ਦੁਨੀਆ ਦੀ ਗਰੀਬੀ ਦੇਖ ਸਕਦੇ ਹੋ, ਪਰ ਉੱਤਰੀ ਕੋਰੀਆ ਦੀ ਨਹੀਂ। ਉੱਥੇ ਮੀਡੀਆ ਨੂੰ ਸਵੇਰੇ ਇੱਕ ਘੰਟਾ ਤੇ ਸ਼ਾਮ ਨੂੰ ਇੱਕ ਘੰਟਾ ਕਿੰਗ ਜੋਂਗ ਦੀ ਤਾਰੀਫ ਕਰਨੀ ਪੈਂਦੀ ਹੈ ਤੇ ਸਾਰੇ ਹੀ ਲੋਕਾਂ ਨੂੰ ਰੇਡੀਓ ਚਾਲੂ ਰੱਖਣਾ ਪੈਂਦਾ ਹੈ। ਇੱਕ ਵਾਰ ਜਦੋਂ ਕਿੰਗ ਜੋਂਗ ਦੇ ਪਿਤਾ ਦੀ ਮੌਤ ਹੋਈ ਤਾਂ ਸਾਰਿਆਂ ਨੂੰ ਕੰਪਲਸਰੀ ਸੀ ਕਿ ਉਸੇ ਦਿਨ ਰੋਣਾ ਹੈ ਤੇ ਜੇਕਰ ਕੋਈ ਬੰਦਾ ਨਹੀਂ ਰੋਵੇਗਾ ਤਾਂ ਉਸ ਨੂੰ ਮਰਵਾ ਦੇਵੇਗਾ। ਇੰਟਰਸਟਿੰਗ ਫੈਕਟ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਜੇਕਰ ਤੁਸੀਂ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਧੰਨਵਾਦ ਜੀ।